ਉਹ ਜਿੰਦ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਸੰਗਤ ਜੀ, ਅੱਜ ਗੁਰੂ ਸਾਹਿਬ ਦਾ 462ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਇਹ ਨਗਰੀ ਵੀ ਉਹੀ ਹੈ ਜਿਹੜੀ ਗੁਰੂ ਸਾਹਿਬ ਨੇ ਆਪ ਵਸਾਈ ਸੀਗੀ। darbarsahib ਹੈ ਜਿਸ ਦਾ ਗੁਰੂ ਸਾਹਿਬ ਨੇ ਆਪ ਨਿਰਮਾਣ ਕਰਵਾਇਆ ਸੀਗਾ। ਸਰੋਵਰ ਸਾਹਿਬ ਹੈ ਦੁਨੀਆ ਦਾ ਸਭ ਤੋਂ ਵਿਸ਼ਾਲ। ਤਸਵੀਰਾਂ ਦੇਖੋ, ਮਾਡਰਨ ਲੰਗਰ ਲਗਾਇਆ ਗਿਆ ਸੰਗਤਾਂ ਵੱਲੋਂ। ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਮਾਡਰਨ ਲੰਗਰ ਲਗਾਇਆ ਗਿਆ ਸੰਗਤਾਂ ਵੱਲੋਂ। ਇਹੀ ਲੰਗਰ ਹੈ ਜਿਹੜਾ ਗੁਰੂ ਸਾਹਿਬ ਨੇ 20 ਰੁਪਏ ਦੇ ਨਾਲ ਸ਼ੁਰੂ ਕੀਤਾ ਸੀਗਾ, ਲੇਕਿਨ ਅੱਜ ਬਰਕਤ ਦੇਖੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੰਗਰ ਪਹੁੰਚ ਗਿਆ। ਕਰੋੜਾਂ ਅਰਬਾਂ ਰੁਪਏ ਦਾ ਲੰਗਰ ਹੋ ਗਿਆ ਜਿਹੜਾ 20 ਰੁਪਏ ਦਾ ਗੁਰੂ ਸਾਹਿਬ ਨੇ ਸਾਧੂਆਂ ਨੂੰ ਛਕਾਇਆ ਸੀਗਾ। ਸੋ ਸੰਗਤ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤੇ ਫਤਿਹ ਦੀ ਸਾਂਝ ਪਾਈਏ ਸਾਰੀ ਸੰਗਤ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਕਹਿਣਾ ਚਾਹੁੰਦੇ ਹੋ? ਦਿਹਾੜਾ ਬਹੁਤ ਵੱਡਾ ਹੈ, 462ਵਾਂ ਪ੍ਰਕਾਸ਼ ਪੁਰਬ ਹੈ, ਨਗਰੀ ਗੁਰੂ ਸਾਹਿਬ ਦੀ ਹੈ, gurdwara ਸਾਹਿਬ ਗੁਰੂ ਸਾਹਿਬ ਨੇ ਆਪ ਨਿਰਮਾਣ ਕਰਾਇਆ ਹੈ। ਕੀ ਭਾਵ ਨੇ ਦਿਲ ਦੇ?
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਵਿੱਚ ਬਹੁਤ ਸੰਗਤਾਂ ਮਤਲਬ ਹੁੰਮ ਹੁਮਾ ਕੇ tarntaran ਸਾਹਿਬ ਪਹੁੰਚੀਆਂ ਤੇ ਵੀਰ ਖਾਲਸਾ ਗੱਤਕਾ ਗਰੁੱਪ ਵੱਲੋਂ ਤੇ ਆਜ਼ਾਦ ਗਰੁੱਪ ਵੱਲੋਂ ਜੋ ਲੰਗਰ ਦੀ ਸੇਵਾ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ, ਬੜੇ ਉਤਸ਼ਾਹ ਨਾਲ ਸੇਵਾਦਾਰ ਕਰ ਰਹੇ ਨੇ ਤੇ ਸੰਗਤ ਛਕ ਵੀ ਬੜੇ ਉਤਸ਼ਾਹ ਨਾਲ ਰਹੀ ਹੈ। ਬਸ ਕਿਰਪਾ ਗੁਰੂ ਸਾਹਿਬ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਹ ਜਿਹੜਾ ਲੰਗਰ ਚੱਲ ਰਿਹਾ ਤੁਸੀਂ ਦੇਖੋ, ਹੋਰ ਵੀ ਵੀਰ ਨੌਜਵਾਨ ਵੀ ਲੱਗੇ ਨੇ। ਕਿਤੇ ਨਾ ਕਿਤੇ ਅੱਜ ਜਿਹੜੀ ਵੱਡੀ ਗੱਲ ਕੀ ਹੈ, ਤੁਸੀਂ ਦੇਖੋ ਕਿ ਸਿੱਖ ਵੀਰ ਤੇ ਹੈ ਹੀ ਨੇ, ਨਾਲ ਨਾਲ ਓਨੀ ਹੀ ਗਿਣਤੀ ਦੇ ਵਿੱਚ ਜਿਹੜੇ ਬਰਾਬਰ ਸੇਵਾ ਨਿਭਾ ਰਹੇ ਹਿੰਦੂ ਵੀਰ ਨੇ। ਸੋ ਇਹ ਰਲ ਮਿਲ ਕੇ ਤਿਉਹਾਰ ਮਨਾਇਆ ਜਾ ਰਿਹਾ ਗੁਰੂ ਸਾਹਿਬ ਦਾ। ਸਿੰਘ ਸਾਹਿਬ ਪਹੁੰਚੇ ਨੇ, ਸਿੰਘ ਸਾਹਿਬ ਨਾਲ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ, ਦਿਹਾੜਾ ਬਹੁਤ ਵੱਡਾ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਭਾਵ ਨੇ ਦਿਲ ਦੇ? 462ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ, ਗੁਰੂ ਸਾਹਿਬ ਦੀ ਨਗਰੀ ਹੈ।
ਅੱਜ ਦੇ ਜਿਹੜੇ ਖੁਸ਼ੀ ਆ ਨਾ, ਉਹਦੇ ਅਕਾਲ ਪੁਰਖ ਜਾਣਦਾ। ਮਹਾਰਾਜ ਨੇ ਇੰਨੇ ਰੰਗ ਲਾਏ ਆ ਕਿ ਅੱਜ ਸਤਿਗੁਰੂ ਦੀਨ ਦੁਨੀ ਦੇ ਮਾਲਕ ਗੁਰੂ ਨਾਨਕ ਸਰੂਪ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦੇ ਸਥਾਨਾਂ ਤੇ ਸੱਚੇ ਪਾਤਸ਼ਾਹ ਜੀ ਦੇ ਗੁਰੂ ਅਰਜਨ ਦੇਵ ਜੀ ਦੇ ਦਿਹਾੜੇ ਜਿਹੜੇ ਆ ਸੰਗਤਾਂ ਵੱਲੋਂ ਔਰ ਆ ਵੀਰ ਖਾਲਸਾ ਗੱਤਕਾ ਗਰੁੱਪ ਵੱਲੋਂ ਸਰਬੱਤ ਸੰਗਤ ਵੱਲੋਂ ਚੜ੍ਹਦੀ ਕਲਾ ਦੇ ਵਿੱਚ ਮਨਾਏ ਜਾ ਰਹੇ ਆ। ਇਦਾਂ ਹੀ ਜਿਵੇਂ ਇੱਥੇ ਰੌਣਕਾਂ ਲੱਗੀਆਂ, ਇਦਾਂ ਮਹਾਰਾਜ ਦੇ ਪ੍ਰਕਾਸ਼ ਸਥਾਨਾਂ ਤੇ ਗੋਇੰਦਵਾਲ ਸਾਹਿਬ ਵੀ ਬੇਅੰਤ ਹੀ ਸੰਗਤ ਮਹਾਰਾਜ ਜੀਆਂ ਦੇ ਖੁਸ਼ੀ ਲੈ ਰਹੀ ਆ। ਤੇ ਆ ਸੰਗਤਾਂ ਦੇ ਆ ਰੂਹਾਂ ਦੇ ਦਰਸ਼ਨ ਤੇ ਇੱਕ ਡਾਢੀਆਂ ਹੀ ਗੱਲਾਂ ਵਾ ਤੇ
ਸ਼ਹੀਦੇ ਕਮਾਲ ਕਿਹਾ ਜਾਂਦਾ ਹੈ, ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਅੱਜ ਜਿਸ ਤਰੀਕੇ ਨਾਲ ਲੰਗਰ ਲੱਗੇ ਨੇ, ਸੇਵਾਵਾਂ ਚੱਲ ਰਹੀਆਂ ਨੇ, ਇਹ 20 ਰੁਪਏ ਦਾ ਲੰਗਰ ਸੀਗਾ ਜਿਹੜਾ ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀਗਾ।
ਤੇ ਇਹ ਪ੍ਰੇਮ ਆ, ਪ੍ਰੇਮ ਆ ਸੰਗਤਾਂ ਦਾ, ਪ੍ਰੇਮ ਆ। ਆਪਣੇ ਬੱਚਿਆਂ ਦੇ ਆਪਾਂ ਜਨਮ ਦਿਨ ਮਨਾਉਣੇ ਆ, ਵੱਡਿਆਂ ਦੇ ਮਨਾਉਣੇ ਆ, ਕਿੰਨੇ ਸ਼ੋਸ਼ੇ ਕਰਦੀ ਆ ਸੰਗਤ। ਇਹ ਸਾਰਾ ਗੁਰੂ ਅਰਜਨ ਦੇਵ ਜੀ ਦੇ ਬੱਚੇ ਆ, ਇਹ ਪ੍ਰੇਮ ਆ ਗੁਰੂ ਅਰਜਨ ਦੇਵ ਜੀ ਦਾ ਸੰਗਤ ਦਾ।
ਬਹੁਤ ਬਹੁਤ ਤੁਸੀਂ ਦੇਖੋ ਕਿਸ ਤਰੀਕੇ ਨਾਲ ਲੰਗਰ ਭੰਡਾਰੇ ਚੱਲ ਰਹੇ ਨੇ। ਦੇਖੋ ਪਹਿਲਾਂ ਇਹ ਤਸਵੀਰਾਂ, ਇਹ ਹਿੰਦੂ ਵੀਰ ਨੇ ਜਿਹੜੇ ਬਰਾਬਰ ਲੱਗੇ ਨੇ, ਜਾਗਰਣ ਕਰਦੇ ਨੇ। ਮਹੰਤ ਨੇ, ਮਹੰਤ ਜੀ ਕੀ ਕਹਿਣਾ ਚਾਹੁੰਦੇ ਹੋ? ਮਹਾਮਾਈ ਦੇ ਜਾਗਰਣ ਕਰਦੇ ਹੋ, ਲੇਕਿਨ ਅੱਜ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਲੰਗਰ ਲੈ ਕੇ ਪਹੁੰਚੇ ਹੋਏ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਕੀ ਦਿਲ ਦੇ ਭਾਵ ਨੇ?
ਦਿਲ ਦੇ ਭਾਵ ਬਹੁਤ ਵਧੀਆ ਜੀ। ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਦਿਨ ਹੈ ਜੀ। ਸਾਰਿਆਂ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਖੁਸ਼ੀਆਂ, ਸਾਰਿਆਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਤੇ ਬੜਾ ਮਨ ਪ੍ਰਸੰਨ ਹੈ ਜੀ। ਮਹਾਰਾਜ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ। ਅੱਜ ਅਸੀਂ ਸੂਪ ਦਾ ਲੰਗਰ ਲਾਇਆ ਜੀ।
ਮੇਰਾ ਕਿੰਨੀ ਕੁ ਵਜੇ ਦੀ ਤਿਆਰੀ ਚੱਲ ਰਹੀ ਸੂਪ ਦੀ ਸਵੇਰ ਤੋਂ?
ਸੂਪ ਦੀ ਸਰ ਕਾਫੀ ਕੁਆਂਟੀਟੀ ਦੇ ਵਿੱਚ 5-7 ਪਤੀਲੇ ਬਣਾਏ ਜੀ, ਮਿਕਸ ਵੈਜ, ਮਸ਼ਰੂਮ, ਟਮਾਟੋ।
ਕਿਆ ਬਾਤ ਹੈ।
ਹਾਂਜੀ।
ਇੱਕ ਤਰਫ ਜਦੋਂ ਜਾਗਰਣ ਕਰਦੇ ਹੋ, ਇੱਕ ਤਰਫ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਪਹੁੰਚੇ ਹੋ, ਮੈਨੂੰ ਲੱਗਦਾ ਮਿਸਾਲ ਹੈ ਕਿਤੇ ਨਾ ਕਿਤੇ ਹਿੰਦੂ ਸਿੱਖ ਭਾਈਚਾਰੇ ਦੀ। ਇਹ ਨੌ ਮਾਸ ਦਾ ਰਿਸ਼ਤਾ ਕਹਿੰਦੇ ਆ, ਲੇਕਿਨ ਅੱਜ ਉਹ ਸਾਬਤ ਵੀ ਹੋ ਗਿਆ ਮੈਨੂੰ ਲੱਗਦਾ।
ਜੀ ਸਰ, ਜੇ ਆਪ ਤੁਹਾਡੇ ਸਾਹਮਣੇ ਹੈ ਜੀ, ਦੇਖੋ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ ਅਸੀਂ ਇਕਜੁੱਟ ਹੋ ਕੇ ਸੇਵਾ ਕਰਦੇ ਹਾਂ ਜੀ। ਕੋਈ ਕਿੰਤੂ ਪਰੰਤੂ ਨਹੀਂ ਜੀ, ਬੜੀ ਅਸੀਂ ਮਿਲ ਕੇ ਸੇਵਾ ਕਰਦੇ ਹਾਂ ਤੇ ਕੋਈ ਵੀ ਤਿਉਹਾਰ ਆਉਂਦਾ ਹੈ, ਸਾਰੇ ਅਸੀਂ ਰਲ ਮਿਲ ਕੇ ਮਨਾਉਂਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਨਾਲ ਸੰਗਤ ਪਹੁੰਚੀ ਹੈ ਵੱਡੀ ਗਿਣਤੀ ਦੇ ਵਿੱਚ। ਸੋ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਨਾਲ ਛੋਟੀ ਛੋਟੀ ਬੱਚੀਆਂ ਵੀ ਸੇਵਾ ਨਿਭਾ ਰਹੀਆਂ ਨੇ। ਪਹਿਲਾਂ ਤਾਂ ਅੱਜ ਫਤਿਹ ਬੁਲਾਈਏ, ਗੁਰੂ ਸਾਹਿਬ ਦਾ ਬੜਾ ਵੱਡਾ ਦਿਹਾੜਾ ਹੈ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ Gurpurab ਦਿਹਾੜਾ ਹੈ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਥਕਾਵਟ ਤਾਂ ਨਹੀਂ ਮਹਿਸੂਸ ਹੋ ਰਹੀ? ਕਦੋਂ ਤੋਂ ਸੇਵਾ ਕਰ ਰਹੇ ਹੋ?
ਨਹੀਂ, ਭਾਵੇਂ 10 ਘੰਟੇ ਹੀ ਸੇਵਾ ਚੱਲਦੀ ਹੋਵੇ, ਥਕਾਵਟ ਕਿਸੇ ਨੂੰ ਨਹੀਂ ਮਹਿਸੂਸ ਹੁੰਦੀ ਸੇਵਾ ਵਿੱਚ।
ਕਿਆ ਬਾਤ ਹੈ। ਤੁਹਾਡੇ ਵਰਗੇ ਛੋਟੇ ਛੋਟੇ ਬੱਚਿਆਂ ਨੂੰ ਹੋਰ ਆਉਣਾ ਚਾਹੀਦਾ ਹੈ। ਆਪਣੇ ਦੋਸਤਾਂ ਨੂੰ ਕਹੋਗੇ ਜਾ ਕੇ ਕਿ ਆਇਆ ਕਰੋ ਤੁਸੀਂ ਵੀ?
ਸਾਰਿਆਂ ਨੂੰ ਜੀ ਆਇਆਂ ਨੂੰ ਕਵਾਂਗੇ ਤੇ ਖੁਸ਼ੀਆਂ ਪ੍ਰਾਪਤ ਕਰਵਾਵਾਂਗੇ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਵੱਡੀ ਗਿਣਤੀ ਵਿੱਚ ਸੰਗਤ ਪਹੁੰਚ ਰਹੀ ਹੈ, ਲੰਗਰ ਜਿਹੜਾ ਮਾਡਰਨ ਚੱਲ ਰਿਹਾ ਹੈ। ਸੋ ਬੱਚੇ ਛੋਟੇ ਛੋਟੇ, ਬਜ਼ੁਰਗ ਤੁਸੀਂ ਦੇਖੇ, ਨੌਜਵਾਨ ਦੇਖੇ, ਅੱਜ ਹਿੰਦੂ ਸਿੱਖ ਇੱਕ ਹੋ ਕੇ ਇੱਥੇ ਸੇਵਾ ਨਿਭਾ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ? ਬੜੀ ਵੱਡੀ ਗਿਣਤੀ ਸੰਗਤ ਪਹੁੰਚੀ ਹੈ, 462ਵਾਂ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਗੁਰੂ ਸਾਹਿਬ ਦਾ।
ਆਪ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਖਾਲਸਾ ਗਰੁੱਪ ਵੱਲੋਂ ਅਤੇ ਸਾਰੀ ਸੰਗਤ ਵੱਲੋਂ ਅੱਜ ਜਿਹੜਾ ਲੰਗਰ ਲਾਇਆ ਗਿਆ ਵਾ, ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜੇ Gurpurab ਆ, ਤੇ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸੰਗਤ ਤੁਸੀਂ ਵੇਖ ਲਓ ਵੀ ਆਹ ਵੀ ਠਾਠਾ ਮਾਰਦਾ ਇਕੱਠ, ਜੋ ਕਿ ਵੇਖੋ ਸੇਵਾ ਵੀ ਸੰਗਤ ਜਿਹੜੇ ਸਾਡੇ ਸਿੰਘ ਆ ਪੂਰੀ ਸੇਵਾ ਵੀ ਕਰ ਰਹੇ, ਸੇਵਾ ਵੀ ਨਿਭਾ ਰਹੇ ਆ। ਤੇ ਵੇਖੋ ਜੀ ਸੰਗਤ ਦਾ ਇਕੱਠ ਵੇਖੋ ਜੀ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਬੜੀ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ। ਤੁਸੀਂ ਵੀ ਜ਼ਰੂਰ ਕਮੈਂਟ ਸੈਕਸ਼ਨ 'ਚ ਵਾਹਿਗੁਰੂ ਲਿਖ ਕੇ ਆਪਣੀਆਂ ਝੋਲੀਆਂ ਭਰਵਾਓ ਤੇ ਗੁਰੂ ਸਾਹਿਬ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਬਣਾਓ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਧਰਮ ਗੁਪਤਾ, tarntaran.